ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ, ਆਪਣੀ ਲਾਜ਼ਮੀ ਦੋ ਟਾਈਮ ਤਸੱਲੀ ਕਰਿਆ ਕਰੋ, ਕੋਈ ਵੀ ਪਿੱਛੇ ਜਿਹੜੀ ਲਾਂਭੇ ਵਾਲੀ ਗੱਲ ਨਾ ਰਹਿ ਜੇ। ਜੇ ਤੁਸੀਂ ਦੂਰ ਨੇੜੇ ਬੈਠੇ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰ ਸਕਦੇ, ਗੱਭਣ ਪਸ਼ੂ ਨੂੰ ਟਿੱਪ ਕੇ ਵਰਾ ਕੇ ਖੜੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਓ, ਕਿਸੇ ਦਾ ਫਾਇਦਾ ਆ ਜੇ। ਨਿੱਕੀਆਂ ਨਿੱਕੀਆਂ ਕੱਟੀਆਂ ਦੀਆਂ ਜਾਨਾਂ ਬਾਜਣ ਘਰ ਵਿੱਚ ਇੱਕ ਟਿਕਾਣੇ ਲਾ ਦਿਓ, ਵੱਡੀਆਂ ਹੋ ਕੇ ਜੋ ਮੱਝਾਂ ਬੰਨ। ਬੂਰੀਆਂ, ਨੀਲੀਆਂ, ਕਾਲੀਆਂ ਸਾਰੀ ਵੈਰਾਈਟੀ ਭਾਊ ਲੱਖੇ ਕੋਲੋਂ ਮਿਲੂਗੀ। ਆ ਗਿਆ ਭਾਊ ਲੱਖਾ ਤੇ ਛਾ ਗਿਆ ਭਾਊ ਲੱਖਾ ਤੇ ਅਮੀ ਸ਼ਾਹ ਧੱਕ ਪਾ ਗਿਆ। ਇਹ ਗੱਲ ਹਰ ਵਾਰ ਕਹਿੰਦੀ ਆ, ਚਲੋ ਪਾਉਂਦਾ ਧੱਕ ਤੇ ਕਹੀਦਾ ਉਂਝ ਨਹੀਂ, ਹੈਨਾ। ਭਾਊ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਾਇਮ ਸਿੱਧਾ ਸ਼ੁਕਰ ਆ।
ਬਹੁਤ ਕਿਰਪਾ ਗੁਰੂ ਰਾਮਦਾਸ ਦੀ। ਹਾਂਜੀ
ਪਹਿਲੋਂ ਤੇ ਇਹ ਆ, ਸਭ ਤੋਂ ਵੱਡਾ ਤੂੰ ਪੁੰਨ ਕਰਦਾ ਹੈ, ਹੈਨਾ, ਨਿੱਕੀਆਂ ਨਿੱਕੀਆਂ ਕੱਟੀਆਂ ਦੀਆਂ ਜਾਨਾਂ ਬਚਾਉਣਾ, ਹਨਾ।
ਹਾਂਜੀ ਹਾਂਜੀ। ਕੱਟੀਆਂ ਜੀ ਇਹ ਦੋ ਨੰਬਰ ਚੋਂ ਲਵਾ ਕੇ ਲਿਆਇਆ ਗੱਡੀ ਤੋਂ।
ਤੇ ਚਲੋ ਸਾਡਾ ਫਰਜ਼ ਬਣਦਾ ਏ, ਜੇ ਤੂੰ ਜਾਨਾਂ ਬਚਾਉਣਾ ਧੱਕ ਵੀ ਤੂੰ ਹੀ ਪਾਉਂਦਾ।
ਹਾਂ
ਦੋ ਚਾਰ ਮਈ ਤੇਰੀ ਵੀਡੀਓ ਦੂਜੇ ਤੀਜੇ ਦਿਨ ਆਈ ਰਹਿੰਦੀ ਆ, ਹੈ।
ਹਾਂਜੀ, ਗੱਡੀ। ਹਾਂ ਹਾਂਜੀ ਹਾਂਜੀ ਹਾਂਜੀ, ਆਈ ਰਹਿੰਦੀ।
ਮਈਆਂ ਵੀ ਛੋਟੇ ਛੋਟੇ ਭਾਅ, ਜਿਹੜੇ ਭਾਅ ਨਾਲ ਤੂੰ ਦੇ ਦੇਣਾ ਉਹ ਨਹੀਂ ਕਿਤੇ ਮਿਲਦੇ।
ਨਹੀਂ ਮਿਲਦੇ ਹਨ।
ਤੇ ਦੂਜੇ ਨੰਬਰ ਕੱਟੀਆਂ ਦੀਆਂ ਜਾਨਾਂ ਬਚਾਉਣਾ ਤੂੰ, ਇਹ ਬੜਾ ਵੱਡਾ ਭਾਊ ਤੈਨੂੰ ਪੁੰਨ ਲੱਗਣਾ ਹੀ।
ਹਾਂਜੀ, ਚਲੋ ਮਹਾਰਾਜ ਜੀ ਜਿੰਨੇ।
ਇੱਥੇ ਤੋਂ ਲੱਗਣਾ ਤੇ ਅਗਲੇ ਬੰਨੇ ਜਾ ਕੇ ਵੀ ਤੈਨੂੰ ਲੱਗਣਾ ਹੀ, ਹਨਾ।
ਹਾਂ, ਚਲੋ। ਹਾਂਜੀ ਹਾਂਜੀ।
ਜਾਣਾ ਸਾਰਿਆਂ ਹੀ ਆ ਜਾਨ ਤੋਂ, ਜਾਣਾ ਇੱਕ ਦਿਨ ਜਾਨ ਤੋਂ, ਤੁਰ ਜਾਣਾ ਛੱਡ ਕੇ ਜਹਾਨ ਰੰਗਲੇ ਪੰਜਾਬ ਨੂੰ, ਜਾਣਾ ਹੀ ਜਾਣਾ।
ਜਾਣਾ ਤੇ ਸਾਰਿਆਂ ਇੱਕ ਦਿਨ ਤੇ। ਹਾਂਜੀ ਹਾਂਜੀ। ਜਾਣਾ ਜੀ ਇੱਕ ਦਿਨ ਸਾਰਿਆਂ। ਹਾਂਜੀ ਹਾਂਜੀ ਹਾਂਜੀ।
ਸੱਚ ਹੈ, ਸੱਚਾਈ ਆ। ਤੇ ਐਡਰੈਸ ਨੋਟ ਕਰਾ ਭਰਾ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਪਚੱਤਰ ਆ ਗਿਆ। ਨੀਲੀ ਤੋਂ ਕਰੀਏ ਸ਼ੁਰੂਆਤ।
ਨੀਲੀ ਤੋਂ ਸ਼ੁਰੂ ਜੀ।
ਕੱਟਾ ਮਗਰ ਕੱਟੀ
ਮਗਰ ਇਹਦੇ ਕੱਟਾ ਜੀ, ਡੇਢ ਮਹੀਨੇ ਦੀ ਸੂਈ।
ਲੈ ਉਹ ਦੁੱਧ ਕਿੰਨਾ ਪਊ?
ਦੁੱਧ ਭਾਈ ਅੱਠ ਕਿਲੋ।
ਵਾਹ, ਅੱਠ ਕਿਲੋ ਚੋਣ ਓਕੇ ਰਿਪੋਰਟ ਆ।
ਹੋਰ ਓਕੇ ਜੀ। ਮਗਰ
ਖੋਲ ਦੇ ਜੱਟਾ ਕਰਾ ਘੁਮਾ ਇਹਨੂੰ। ਮੈਂ ਥੋੜੀ ਜਿਹੀ ਲਿੱਸੀ ਆ ਤੇ ਸੱਜਣੋ ਬਾਕੀ ਹੈਗੀ ਨੀਲੀ ਰਾਵੀ ਦਾ ਪੱਖ ਖਿਆਲ ਪੂਰਾ।
ਹਾਂਜੀ
ਦੁੱਧ ਅੱਠ ਕਿਲੋ ਆ ਤੇ ਕੱਟੇ ਕੱਟੀ ਆ,
ਹਾਂ, ਇਹ ਮੈਂ ਕੱਟਾ ਜੀ, ਕੱਟਾ ਜੀ।
ਕੱਟਾ ਕੱਟਾ ਹਨਾ। ਥਾਨ ਚਾਰੇ ਓਕੇ ਆ,
ਓਕੇ ਓਕੇ ਜੀ, ਧਾਰ ਨਾ ਮਾਰੇ ਜੀ, ਚਵਾ ਕੇ ਜਾ ਕੇ ਪੈਸੇ ਲੈ ਲਾਂਗੇ।
ਏਡੀ ਚੋਣ। ਅੱਛਾ ਲਓ ਜੀ, ਲਾਇਆ ਭਾਈ ਜੱਟਾ ਮੁੜ ਕੇ ਲਿਸ ਪਾਉਣਾ ਹੀ ਆ।
ਹਾਂਜੀ,
ਚਵਾ ਕੇ ਭਾਊ ਕਹਿੰਦਾ ਮੈਂ ਨਾਲ ਜਾ ਕੇ ਚਵਾ ਕੇ ਫਿਰ ਤਸੱਲੀ ਕਰਕੇ ਪੈਸੇ ਲਵਾਂਗੇ, ਕੋਈ ਉਹੋ ਜੀ ਲਾਮੇ ਵਾਲੀ ਗੱਲ ਨਹੀਂ ਹੁੰਦੀ।
ਚਵਾ ਕੇ। ਹਾਂਜੀ, ਸੱਤਰ ਦੀ ਦੇ ਦਈਏ ਸੰਧੂ ਸਾਹਿਬ।
ਤੇ ਰੇਟ ਭਾਊ ਫਿਰ ਸੱਤਰ ਦੀ।
ਹਾਂਜੀ ਹਾਂਜੀ
ਵਾਹ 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 ਯਾਰ, ਦਿਲ ਖੁਸ਼ ਕਰ ਦੇਣਾ ਇਕਰਾ ਰੇਟ ਕਰਕੇ।
ਹਾਂਜੀ।
ਹੋਰ ਤੂੰ ਕਰ ਦੇਣਾ ਮੈਨੂੰ ਪਤਾ ਹੈ।
ਪੰਜ ਹਜ਼ਾਰ ਰੁਪਈਆ।
ਪੰਜ ਤੇ ਹੋਰ
ਹਾਂਜੀ, ਹੋਰ ਦੋ ਹਜ਼ਾਰ। ਹਾਂਜੀ, ਹੋਰ ਹਜ਼ਾਰ ਛੱਡ ਦੇ, ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਦੇ, ਬਾਹਠ ਦੀ ਦੇ।
ਬਾਹਠ ਦੀ, ਬਾਹਠ ਦੀ ਪਾਉ ਦੇਣੀ ਨਹੀਂ ਕਿਸੇ ਨੇ ਹੈ ਸੱਜਰ।
ਨਹੀਂ ਦੇ ਸੰਧੂ ਸਾਹਿਬ, ਦੇਣੀ ਨਹੀਂ, ਆਪਾਂ ਦੇਣ ਦਾ ਬਾਹਠ ਹਜ਼ਾਰ।
ਬਾਹਠ ਹਜ਼ਾਰ ਦੀ ਭਾਵੇਂ ਲਿੱਸੀ ਆ ਤੇ ਅਕਸਰ ਸੂਈ ਮਹੀਨੇ ਡੇਢ ਮਹੀਨੇ ਦੀ ਬਾਹਠ ਹਜ਼ਾਰ ਦੀ ਆ।
ਹਾਂਜੀ ਹਾਂਜੀ ਹਾਂਜੀ।
ਮੋਹਰਾ ਦੀ ਝੋਟੀ ਪਹਿਲਾਂ ਪਲੂਣ ਆ ਗਈ, ਕੱਟੀ ਕੱਟਾ ਮਗਰ ਕੱਟੀ, ਕੱਟੀ ਬੜੀ ਪਿਆਰੀ ਹੈ, ਕਾਲੀ ਇੱਕ ਰੰਗ
ਪਹਿਲਣ ਝੋਟੀ ਜੀ, ਪਲੂਣ ਕੱਟੀ ਆ ਜੀ ਮਗਰੇ ਦੇ। ਹਾਂਜੀ, ਕੱਟੀ ਆ ਜੀ। ਅੱਜ ਪੰਜ ਦਿਨ ਨੂੰ ਸੂਈ ਨੂੰ ਹੋ ਗਏ ਜੀ, ਅੱਠ ਲੀਟਰ ਬੋਲਾ ਤਿਆਰ ਜੀ।
ਹੈ। ਅੱਠ, ਵਾਹ, ਲੈ ਆ ਭਈ ਜੱਟਾ ਕਮਾ ਕੇ।
ਹਾਂਜੀ, ਅੱਠ ਕਿਲੋ ਬੋਲਾ ਤਿਆਰ ਹੈ, ਪਰਾਂ ਨੂੰ ਕਰ।
ਅੱਠ ਕਿਲੋ ਸੱਜਣੋਂ ਬੌਲਾ ਤਿਆਰ, ਮੋਹਰਾ ਦੀ ਝੋਟੀ।
ਹਾਂਜੀ,
ਲਓ ਜੀ ਲਓ, ਭਾਊ, ਇਹਦਾ ਰੇਟ ਫਿਰ ਕਿੰਨਾ ਕਰ ਦਈਏ?
ਸੰਧੂ ਸਾਹਿਬ, ਬਾਹਰ ਦੇ ਲੱਖ ਹੀ ਕਰਦੇ ਜੀ।
ਬਾਹਰ ਬਾਹਰ ਭਾਊ ਸਵਾ ਲੱਖ ਵੀ ਆਖੀ ਜਾਂਦੇ ਆ, ਪਰ ਤੇਰੇ ਕਿੱਲੇ ਤੋਂ ਨਹੀਂ ਲੱਖ ਹੋਣਾ।
ਹਾਂਜੀ, ਲੱਖ ਤੇ ਸਾਰੇ ਕਰੀ ਜਾਂਦੇ ਆ। ਹਾਂਜੀ, ਨੱਬੇ ਦੀ ਦੇ ਦਈਏ।
ਕਿੰਨਾ ਫਿਰ? ਨੱਬੇ ਉਹ ਚੋਂ ਹੋਰ
ਹਾਂਜੀ, ਪੰਜਾਸੀ ਦੀ ਦੇ ਦੇ, ਦੋ ਹਜ਼ਾਰ ਹੋਰ ਛੱਡ,
ਹੋਰ ਕਰਦੇ ਥੋੜਾ ਜਿਹਾ ਪੂਰੇ ਦੀ।
ਅੱਸੀ ਦੀ ਦੇ ਦੇ, ਪੂਰੇ ਅੱਸੀ।
ਵਾਹ ਭਾਊ, ਮੈਂ ਨਾ ਨਜ਼ਾਰੇ ਬੰਨੀ ਜਾਨਾ ਦੇ।
ਹਾਂ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ ਪਹਿਲਣ ਝੋਟੀ ਪਲੂਣ ਸੱਜਣੋ, ਤਾਜੀ ਹਨਾ, ਕੱਟੀ ਮਗਰ ਦੋ, ਇੱਕ ਦੇ ਨਾਲ ਦੋ ਕੱਟੀ, ਬੂਰੀ ਕੱਟੀ ਆ ਗਈ ਵੀ ਸੱਜਣੋ।
ਹਾਂਜੀ ਹਾਂਜੀ, ਤਾਜੀ, ਇਹ ਚੋਂ ਦੋ ਸੌ ਰੁਪਇਆ ਛੋਟ ਹੋਣੀ ਜੇ। ਹਾਂਜੀ, ਇਹ ਕੱਟੀ ਨਾ ਮਗਰੇ ਜੀ। ਹਾਂਜੀ ਹਾਂਜੀ, ਇਹ ਬੂਰੀ ਕੱਟੀ ਜੇ ਜੀ, ਖੀਰੀਆਂ ਤਿੰਨੇ।
ਵਾਹ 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 ਵਾਹ। ਖੀਰੀਆਂ ਤੁਹਾਡੀ ਡਿਮਾਂਡ ਸੀ, ਬੂਰੀ ਕੱਟੀ, ਬੂਰੀ ਭਾਊ ਲੱਭ ਲਿਆ।
ਹਾਂਜੀ ਹਾਂ, ਤੇ ਆ ਮੀਣੀ ਜੇ ਹੁੰਦੀ ਜੇ, ਆ ਲਓ, ਦੋਵੇਂ ਸਿੰਗਲ ਦੇ ਜੀ, ਉਹ ਪਿਓਰ ਮੋਰਾ ਜੀ।
ਅੱਛਾ, ਦੋਵੇਂ ਸਿੰਗਲ ਦੇ ਆ। ਇਹ ਮੀਨੀ ਬਾਂਜੂ ਨੀਲੀ ਰਾਵੀ ਚ ਤੇ ਆ ਮੋਹਰਾ।
ਹਾਂਜੀ ਹਾਂਜੀ, ਮੋਰਾ ਜੀ।
ਹਾਂ, ਕੱਟੀ ਦੇ ਕਰਾਂ ਇਹਨਾਂ ਦੀਆਂ ਝੋਲੀਆਂ ਝਾਲੀਆਂ ਦਿਖਾ ਦਈਏ ਬੂਰੀ ਫੜ ਕੇ ਹੈ ਬੂਰੀ ਦੀ।
ਲਓ ਜੀ ਸੰਧੂ ਸਾਹਿਬ ਜੀ, ਲਓ ਜੀ,
ਵਾਹ, ਚਾਰ ਥਣੀਆਂ, ਅੱਗੋਂ ਮੁਖੜਾ ਦਿਖਾ ਬੂਰੀ ਦਾ, ਗੋਲਡਨ ਬੂਰੀ।
ਚਾਰ ਚਾਰ ਥਣੀਆਂ। ਲਓ ਜੀ,
ਵਾਹ ਸੱਜਣੋ, ਅੱਖ ਕਾਲੀ, ਇੱਕ ਰੰਗ ਕਾਲੀ ਸ਼ਾਹ ਹੋਊਗੀ, ਮੱਥੇ ਮੁੱਥੇ 'ਚ ਬਲ, ਸਿੰਗੀ ਵੇਖੋ ਕਿੱਥੇ ਕੋਕੇ।
ਲਓ ਜੀ। ਹਾਂਜੀ, ਅੱਖ ਕਰ। ਹਾਂਜੀ,
ਕੱਲ ਨੂੰ ਜਦੋਂ ਮੈਂ ਬਣੀ ਝੋਟੀ ਬਣੀ ਵੇਖੂਗੀ ਦੁਨੀਆ ਇਹਨੂੰ ਕਰਮਾਂ ਵਾਲੀ ਨੂੰ, ਜੇ ਬਣਾਵਾਂਗੇ ਕੋਕੇ ਵੇਖ ਲਓ ਨਾਲ ਹੀ ਜੜੀ ਬੈਠੀ ਜੀ। ਤੇ ਜਿਹੜੀ ਬੂਰੀ ਦੀ ਕੀਮਤ ਹੈ ਨਾ ਸੱਜਣੋ, ਕਰਦੇ ਭਾਊ ਆਫਰਾਂ ਫਿਰ ਤੀਹ ਦੀ, ਹੋਰ ਕਰਦੇ ਦੋ ਹੀ ਛੱਡਦੇ ਯਾਰ, ਤਿੰਨ ਹੀ ਸਤਾਈ ਸੱਜਣੋ ਹੈ ਪੱਚੀ ਦੀ।
ਤੀਹ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ। ਹਾਂਜੀ, ਹੋਰ ਹਜ਼ਾਰ ਛੱਡ ਦੇ, ਤਿੰਨ ਛੱਡ ਦੇ, ਫਿਰ ਤਿੰਨ ਹੀ ਛੱਡ ਦੇ, ਸਤਾਈ ਹਜ਼ਾਰ ਦੀ ਦੇ ਦੇ, ਪੰਜੀ ਦੀ ਦੇ ਦੇ ਸੰਧੂ ਸਾਹਿਬ, ਪੰਜੀ ਦੀ ਦੇ ਦੇ, ਪੱਚੀ ਦੀ ਦੇ ਦੇ, ਪੱਚੀ ਦੀ।
ਵੇਖੋ ਵੇਖੋ ਸੱਜਣੋ, ਪੱਚੀ ਹਜ਼ਾਰ ਦੀ ਬੂਰੀ।
ਹਾਂਜੀ, ਪੱਚੀ ਹਜ਼ਾਰ ਦੀ।
ਤੇ ਆ ਨੀਲੀ ਮੀਨੀ ਬਾਨੀ ਜੇ, ਤੇ ਥਾਨ ਵੇਖੋ ਹੁਣੇ ਹੀ।
ਹਾਂਜੀ, ਮੀਣੀ ਜੀ ਵੇਖੋ। ਹਾਂਜੀ ਹਾਂਜੀ,
ਵਾਹ ਵਾਹ ਵਾਹ, ਚਾਰ ਥਣੀਆਂ ਤੇ ਸੀਲ ਵੇਖੋ ਪੂਛ ਚੁੱਕ ਲਈ ਆ। ਭਾਊ ਇਹ ਕਿੰਨੇ ਦੀ?
ਵੀਹ ਦੀ ਦੇ ਦਈਏ ਸੰਧੂ ਸਾਹਿਬ।
ਠੀਕ ਆ, ਓਕੇ ਸੱਜਣੋ, ਵੀਹ ਹਜ਼ਾਰ ਦੀ।
ਹਾਂਜੀ ਹਾਂਜੀ, ਇਹ ਮੋਹਰਾ ਜੀ।
ਇੱਕ ਮੋਹਰਾ, ਇੱਕ ਰੰਗ ਕਾਲੀ ਜਾਮਨੂ ਵਰਗੀ ਕਾਲੀ ਸ਼ਾਹ ਅੱਖ, ਸਿੰਗੀ ਵੇਖੋ ਨਾਲ ਹੀ ਮੋੜੀ ਫਿਰਦੀ ਹੈ, ਬਾਪੂ ਦੇ ਖੁੰਡੇ ਵਰਗੇ ਸਿੰਘ ਬਾਨੇ ਜਾਂਦੇ ਨੇ ਗੋਲ, ਝੋਲੀ ਝਾਲੀ ਵੇਖੋ।
ਹਾਂਜੀ ਹਾਂਜੀ ਹਾਂਜੀ, ਲਓ ਜੀ। ਹਾਂਜੀ, ਪੰਜੀ ਦੀ ਦੇ ਦਈਏ ਸੰਧੂ ਸਾਹਿਬ।
ਇਹ ਪਾਉ ਕੱਟੀ ਕਿੰਨੇ ਦੀ? ਪੰਜੀ ਦੀ।
ਹਾਂਜੀ,
ਇਹ ਵੀ ਬਾਈ ਦੀ ਨਾ ਦੇ ਦਈਏ,
ਫਿਰ ਵੀਹ ਦੀ ਦਿਓ, ਇਹ ਵੀ ਵੀਹ ਦੀ ਦੇ ਦਿਓ।
ਇਹ ਵੀ ਵੀਹ ਦੀ ਦੇ ਦਈਏ। ਚਲੋ ਸੱਜਣੋ, ਜਿਹੜੀਆਂ
ਹਾਂਜੀ, ਜੇ ਕੋਈ ਜੋੜਾ ਤਿੰਨੇ ਖੜੇ ਸੱਠ ਹਜ਼ਾਰ ਦੀ,
ਲਓ ਜੇ ਇਕੱਠੀਆਂ ਲੈਣਗੇ ਫਿਰ ਸੱਠ ਦੀਆਂ, ਜੇ ਅੱਡੋ ਅੱਡੀ ਲੈਣਗੇ ਫਿਰ ਪੈਂਹਠ ਦੀਆਂ।
ਫਿਰ ਤਿੰਨੇ ਸੱਠ ਹਜ਼ਾਰ ਦੀਆਂ ਅਲੱਗ ਅਲੱਗ ਰੇਟ, ਫਿਰ ਰੇਟ ਦੱਸਦੇ ਆ। ਹਾਂਜੀ ਹਾਂਜੀ।
ਲਓ ਜੀ, ਉਹ ਫੁੱਲ ਆਫਰਾਂ। ਠੀਕ ਆ ਜੀ।